ਪਿੰਡ ਦੇ ਬੰਦੇ ਨਾਲ ਕਰਵਾਓ ਵਿਆਹ, ਸਰਕਾਰ ਦੇਵੇਗੀ 3 ਲੱਖ ਰੁਪਏ, ਕੁੜੀਆਂ ਨੂੰ ਮਿਲਿਆ ਆਫਰ, ਜਾਣੋ ਕਿੱਥੇ ਦਾ ਹੈ ਮਾਮਲਾ। ਸੁਰਖੀਆਂ 'ਚ ਹੈ ਅਜੀਬੋ-ਗਰੀਬ ਯੋਜਨਾ, ਕਦੋਂ ਆਈ ਸੀ ਆ ਯੋਜਨਾ, ਜਾਣੋ ਪੂਰਾ ਮਾਮਲਾ। ਜੀ ਹਾਂ, ਵਿਆਹ ਦਾ ਮਾਮਲਾ ਇੰਨਾ ਗੁੰਝਲਦਾਰ ਹੁੰਦਾ ਹੈ ਕਿ ਹੁਣ ਮਾਪੇ ਵੀ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਸਲਾਹ ਘੱਟ ਹੀ ਦਿੰਦੇ ਨੇ। ਅਜਿਹੇ ਦੇ ਵਿੱਚ ਸੋਚੋ ਕਿ ਕਿਸੇ ਵੀ ਦੇਸ਼ ਦੀ ਸਰਕਾਰ ਨੂੰ ਇਹ ਹੱਕ ਹੈ ਕਿ ਉਹ ਪੈਸੇ ਦਾ ਲਾਲਚ ਦੇ ਕੇ ਕੁੜੀਆਂ ਦੇ ਵਿਆਹ ਕਰਵਾਉਣ। ਆਪਣੀ ਟੈਕਨੋਲੋਜੀ ਤੇ ਨੈਤਿਕ ਕਦਰਾਂ ਕੀਮਤਾਂ ਕਾਰਨ ਸੁਰਖੀਆਂ 'ਚ ਰਹਿਣ ਵਾਲਾ ਇਹ ਦੇਸ਼ ਇਨੀ ਦਿਨੀ ਅਜਿਹੀ ਹੀ ਅਜੀਬੋ ਗਰੀਬ ਯੋਜਨਾ ਕਾਰਨ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਅਜਿਹਾ ਆਫਰ ਤੁਸੀਂ ਸ਼ਾਇਦ ਹੀ ਸੁਣਿਆ ਹੋਵੇਗਾ। ਹਾਲਾਂਕਿ ਇੱਕ ਏਸ਼ੀਆਈ ਦੇਸ਼ ਦੇ ਵਿੱਚ ਸਰਕਾਰ ਨੇ ਪਿੰਡ ਦੇ ਮਰਦਾਂ ਦੇ ਨਾਲ ਵਿਆਹ ਕਰਨ ਲਈ ਕੁੜੀਆਂ ਨੂੰ ਪੈਸੇ ਦੀ ਸਕੀਮ ਜਾਰੀ ਕੀਤੀ ਹੈ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਕ ਜਾਪਾਨ ਸਰਕਾਰ ਨੇ ਵਿਆਹਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਅਜਿਹੀ ਸਕੀਮ ਲਿਆਂਦੀ ਸੀ, ਜਿਸ ਕਾਰਨ ਉਹਨਾਂ ਨੂੰ ਵਿਰੋਧੀ ਧਿਰ ਦੇ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਪੈਸੇ ਲਓ, ਪਿੰਡ ਦੇ ਬੰਦੇ ਦੇ ਨਾਲ ਵਿਆਹ ਕਰਵਾਓ। ਜਾਪਾਨ ਸਰਕਾਰ ਦੇ ਵੱਲੋਂ ਤਿਆਰ ਕੀਤੀ ਗਈ ਯੋਜਨਾ ਅਨੁਸਾਰ ਲੜਕੀਆਂ ਨੂੰ ਜਾਪਾਨ ਦੀ ਕਰੰਸੀ ਦੇ ਹਿਸਾਬ ਦੇ ਨਾਲ ਪੈਸੇ ਲਓ, ਪਿੰਡ ਦੇ ਬੰਦੇ ਨਾਲ ਵਿਆਹ ਕਰਵਾਓ। ਜਾਪਾਨ ਸਰਕਾਰ ਦੇ ਵੱਲੋਂ ਤਿਆਰ ਕੀਤੀ ਗਈ ਯੋਜਨਾ ਦੇ ਅਨੁਸਾਰ ਭਾਰਤੀ ਕਰੰਸੀ ਦੇ ਤਹਿਤ ਲੜਕੀਆਂ ਨੂੰ 3,52,000 ਰੁਪਏ ਦੇਣ ਦੀ ਸਕੀਮ ਸੀ। ਪਿੰਡ ਦੇ ਲੜਕੇ ਦੇ ਨਾਲ ਵਿਆਹ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਸੀ। ਜਾਪਾਨ ਦੇ ਵਿੱਚ ਪਿੰਡਾਂ ਤੋਂ ਹਿਜਰਤ ਕਰਨ ਲਈ ਕਈ ਥਾਵਾਂ ਤੇ ਪੂਰੇ ਇਲਾਕੇ ਖਾਲੀ ਹੋ ਗਏ ਸਨ। ਜਾਪਾਨ ਦੇ ਵਿੱਚ ਪਿੰਡਾਂ ਤੋਂ ਹਿਜਰਤ ਕਾਰਨ ਕਈ ਥਾਵਾਂ ਤੇ ਪੂਰੇ ਇਲਾਕੇ ਖਾਲੀ ਹੋ ਗਏ ਸਨ। ਅਜਿਹੇ 'ਚ ਸਰਕਾਰ ਨੇ ਉਹਨਾਂ ਲੜਕੀਆਂ ਨੂੰ ਪ੍ਰੋਤਸਾਹਨ ਦੀ ਪੇਸ਼ਕਸ਼ ਕੀਤੀ ਸੀ, ਜੋ ਵਿਆਹ ਤੋਂ ਬਾਅਦ ਟੋਕੀਓ ਛੱਡ ਕੇ ਪੇਂਡੂ ਖੇਤਰਾਂ ਦੇ ਵਿੱਚ ਜਾਣਗੀਆਂ। ਇਸ ਦੇ ਲਈ ਟੋਕੀਓ ਦੀਆਂ 23 ਸਿਟੀ ਕੌਂਸਲਰਾਂ ਦੀ ਪ੍ਰਤੀਨਿਧਤਾ ਕਰਨ ਵਾਲੀਆਂ ਲੜਕੀਆਂ ਨੂੰ ਯੋਗ ਮੰਨਿਆ ਗਿਆ ਸੀ। ਸਰਕਾਰ ਲੜਕੀਆਂ ਦੇ ਆਉਣ ਜਾਣ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਮੈਚ ਮੇਕਿੰਗ ਸਮਾਗਮ ਦਾ ਖਰਚਾ ਚੁੱਕਣ ਲਈ ਵੀ ਤਿਆਰ ਸੀ। ਫਿਰ ਇਹ ਸਕੀਮ ਵਾਪਸ ਲੈਣੀ ਪਈ ਸੀ। ਇਸ ਯੋਜਨਾ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਰੋਧੀ ਧਿਰ ਦੇ ਲੋਕਾਂ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਸੀ। ਇਸ ਕਾਰਨ ਸਰਕਾਰ ਨੂੰ ਆਪਣੀ ਸਕੀਮ ਵਾਪਸ ਲੈਣੀ ਪਈ। ਤੁਹਾਨੂੰ ਦੱਸ ਦਈਏ ਕਿ ਚੀਨ, ਜਾਪਾਨ ਦੇ ਵਿੱਚ ਅਜਿਹੀਆਂ ਸਕੀਮਾਂ ਆਮ ਨੇ। ਮਾਰਚ ਦੇ ਵਿੱਚ ਗੁਆਂਡਡੋਂਗ ਸੂਬੇ ਵਿੱਚ ਲੋਕਾਂ ਨੂੰ ਵਿਆਹ ਤੇ ਬੱਚੇ ਪੈਦਾ ਕਰਨ ਲਈ ਪੈਸੇ ਦੀ ਪੇਸ਼ਕਸ਼ ਕੀਤੀ ਗਈ ਸੀ। ਇੱਥੋਂ ਤੱਕ ਕਿ 25 ਸਾਲ ਜਾਂ ਇਸ ਤੋਂ ਘੱਟ ਉਮਰ ਦੀਆਂ ਕੁੜੀਆਂ ਨੂੰ ਵੀ ਪੈਸੇ ਦੀ ਪੇਸ਼ਕਸ਼ ਕੀਤੀ ਜਾ ਰਹੀ ਸੀ, ਜੇਕਰ ਉਹ ਵਿਆਹ ਕਰਵਾ ਲੈਂਦੀਆਂ ਨੇ ਅਤੇ ਬੱਚੇ ਨੂੰ ਜਨਮ ਦਿੰਦੀਆਂ ਨੇ, ਕਿਉਂਕਿ ਜਾਪਾਨ ਦੇ ਵਿੱਚ ਜਨਮ ਦਰ ਘਟ ਰਹੀ ਹੈ ਅਤੇ ਆਬਾਦੀ ਬੁੱਢੀ ਹੋ ਰਹੀ ਹੈ। ਸਰਕਾਰ ਅਜਿਹੀਆਂ ਯੋਜਨਾਵਾਂ ਰਾਹੀਂ ਆਬਾਦੀ ਨੂੰ ਉਤਸ਼ਾਹਿਤ ਕਰਨਾ ਚਾਹੁੰਦੀ ਸੀ।